ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਮਿੱਤਰੋ, ਉਰੇ ਸਮਾਣਾ ਇੱਧਰਲੀ ਸਾਈਡ ਰਹਿ ਗਿਆ, ਇੱਧਰਲੀ ਸਾਈਡ ਨਵਾਂ ਗਾਉਂ ਰਹਿ ਗਿਆ। ਆਪਣੇ ਪਿੰਡ ਦੀ ਟੀਮ ਆ ਇਹ, cricket ਵਧੀਆ ਖੇਡਦੀ ਆ ਤੇ ਉਰੇ ਆਈ ਹੋਈ ਆ ਤੇ ਅੱਜ 1st prize ਜਿੱਤਿਆ ਇਹਨਾਂ ਨੇ।
ਲਗਾਤਾਰ ਲਗਾਤਾਰ
ਆਪਾਂ ਗੱਲਬਾਤ ਕਰਦੇ ਆ।
ਤਾੜੀਆਂ ਮਾਰ ਦੇ ਬਾਈ।
ਲਗਾਤਾਰ ਤੀਜਾ ਜੱਗੀ।
ਹਾਂ, ਲਗਾਤਾਰ ਤੀਜਾ। ਸੌਰੀ, ਮੈਨੂੰ ਪਤਾ ਨਹੀਂ ਤੇ ਇਹ ਗੱਲ ਦਾ। ਪਹਿਲਾਂ ਕਿੱਥੋਂ ਜਿੱਤੇ ਵੀਰੇ?
ਪਹਿਲਾਂ ਵੀਰੇ ਤੋਂ
ਸ਼ਾਦੀਪੁਰ ਤੋਂ। ਇਕਤਾਲੀ ਹਜ਼ਾਰ 1st prize.
ਠੀਕ ਆ ਵੀਰੇ। 1st prize ਕਿੱਥੋਂ ਜਿੱਤੇ ਵੀਰੇ?
ਸ਼ਾਦੀਪੁਰ ਤੋਂ, ਤਿੰਨ ਦਿਨ ਪਹਿਲਾਂ।
ਕਿੰਨਾ ਤੀ ਉਹ?
ਇਕਤਾਲੀ ਹਜ਼ਾਰ ਵੀਰੇ ਫਸਟ।
ਤੇ ਫਿਰ ਦੂਜਾ?
ਦੂਜਾ ਰਾਜਲੇ ਤੋਂ ਪਰਸੋਂ।
ਉਹ ਕਿੰਨਾ ਦੇ?
ਇਕਵੰਜਾ ਹਜ਼ਾਰ।
ਤੇ ਅੱਜ ਮਿੱਤਰੋ ਇਕੱਤੀ ਹਜ਼ਾਰ ਜਿੱਤ ਲਿਆ।
ਫਸਟ।
ਕਿਵੇਂ ਲੱਗ ਰਿਹਾ ਵੀਰੇ ਤੁਹਾਨੂੰ ਸਾਰਿਆਂ ਨੂੰ?
ਬਹੁਤ ਸਵਾਦ ਆ ਰਿਹਾ ਵੀਰੇ, ਲਗਾਤਾਰ ਹੈਟ੍ਰਿਕ ਮਾਰਤੀ, ਤੀਜਾ ਟੂਰਨਾਮੈਂਟ ਤੇ ਤਿੰਨੋਂ ਵਿਨ ਕਰ ਗਏ ਆ।
ਠੀਕ ਆ। ਤੇ ਅੱਜ ਯੋਗਦਾਨ ਉਹ ਆਪਣੇ ਡੈਕਨ ਦਾ, ਸੋਨੂ ਬਠੋਈ। ਹਾਂ ਵੀਰੇ, ਤੇਰਾ ਕੀ ਕਹਿਣਾ?
ਬਹੁਤ ਵਧੀਆ ਵੀਰੇ ਜੱਗੀ, ਬਹੁਤ ਵਧੀਆ ਖੇਡੇ ਯਾਰ ਸਾਰੇ ਮੁੰਡੇ ਤੇ ਵਧੀਆ ਵਧੀਆ ਖੇਡਦੇ ਨੇ ਸਾਰੇ ਮੁੰਡੇ।
ਹੂੰ। ਬੈਸਟ।
ਪਿੰਡ ਦੀ ਟੀਮ ਵਧੀਆ, ਨਸ਼ਿਆਂ ਤੋਂ ਬਚੇ ਹੋਏ ਨੇ ਬੰਦੇ ਯਾਰ ਸਾਡੇ। ਸਾਡੇ ਜਿੰਨੇ ਵੀ ਖਿਡਾਰੀ ਖੇਡਦੇ ਨੇ, ਸਾਰੇ ਨਸ਼ਿਆਂ ਤੋਂ ਦੂਰ ਨੇ ਤੇ ਇੱਧਰ ਇਹ ਕਿੱਤੇ ਲੱਗੇ ਹੋਏ ਨੇ, ਕੰਮ ਤੇ ਜਾਂਦੇ ਨੇ ਜਾਂ ਵੈਸੇ cricket cricket ਦਾ ਜਨੂਨ ਆ ਤੇ cricket ਦਾ ਨਸ਼ਾ ਬੰਦਿਆਂ ਨੂੰ, ਹੋਰ ਕੋਈ ਐਬ ਨਹੀਂ ਤੇ ਹੋਰ ਕੋਈ ਬਸ ਕੋਈ ਮਾੜਾ ਕੰਮ ਨਹੀਂ ਕਰਦੇ, ਸਿਰਫ ਇੱਕ ਗੇਮ ਖੇਡਦੇ ਨੇ ਆਪਣੇ ਬੰਦੇ।
ਤੇ ਸੋਨੂ ਅੱਜ ਬੈਸਟ ਬੋਲਰ ਵੀ ਰਿਹਾ, ਉਹ ਟਰੋਫੀ ਵੀ ਦਿਖਾ ਦੇ ਮਿ- ਵੀਰੇ। ਹਾਂ, ਵਿੱਚ ਦਿਖਾ ਦੇ ਤੇ ਫਸਟ ਵਾਲੀ ਵੀ ਦਿਖਾ ਦਿਓ ਵਿੱਚ।
ਲਿਆ ਲਿਆ, ਉਹ ਚੱਕ ਲਿਆ ਯਾਰ।
ਤੇ ਹੋਰ ਆਪਾਂ ਦੋ ਸ਼ਬਦ
ਸਾਨੂੰ ਘੁਮਾ ਦੇ ਕੈਮਰਾ, ਕੀ ਹੋ ਜਾਏਗਾ।
ਮਣੀ ਪੂਨੀਏ ਤੋਂ ਵੀ ਲਵਾਂਗੇ। ਆ ਮੇਰਾ ਗਵਾਂਢੀ ਆ।
ਲੈ ਜੱਗੀ ਦਿਖਾ ਦੇ।
ਮਨੀ ਦੇ ਬੋਲਵਾਓ, ਮਨੀ ਦੇ।
ਆਹ ਦੇਖ ਸਕਦੇ ਹੋ ਮਿੱਤਰੋ, ਇਹ ਸੋਨੂ ਨੂੰ ਆਪਣੇ ਡੈਕਨ ਨੂੰ ਮਿਲਿਆ।
ਅੱਜ ਦੋ man of
first bowler ਰਿਹਾ ਇਹ, ਬੈਸਟ ਬੋਲਰ।
ਸੈਮੀ ਫਾਈਨਲ ਤੇ ਫਾਈਨਲ the man of the match.
ਉਹ ਟੇਢਾ ਹੀ ਰੱਖ ਵੀਰੇ cameraman.
Series ਦਾ ਪੈਸੇ ਉਦੋਂ।
ਤੇ
ਚੋਚੀ ਮਨੀ।
ਉਹਦੇ ਹੱਥ 'ਚ ਦੇ ਕੇ ਬੋਲ ਤੂੰ ਫਿਰ ਨੇੜੇ।
ਮਨੀ ਘੰਟੀ।
ਤੇ ਵੀਰੇ, ਤੇਰਾ ਕੀ ਕਹਿਣਾ? ਦੋ ਸ਼ਬਦ ਤੂੰ ਵੀ ਕਹਿ ਕੁਛ।
Uh, it was an amazing tournament. All team have played amazingly well.
ਸਾਰੇ ਪੰਜਾਬੀ ਆ ਦੇਖਣ ਵਾਲੇ।
ਉਹ ਇੱਕ ਅੱਧਾ ਤਾਂ ਹੋਣਾ ਵੀ ਚਾਹੀਦਾ ਯਾਰ।
ਐਂ ਤਾਂ ਚੱਲ ਸਮਝ ਵੀ ਲੈਣਗੇ। ਚੱਲ ਤੂੰ ਪੰਜਾਬੀ ਚ ਵੀ ਦੱਸ ਦੇ।
ਬਹੁਤ ਵਧੀਆ। ਬਹੁਤ ਵਧੀਆ ਖੇਡੇ ਵੀਰੇ ਸਾਰੇ ਤੇ ਬੋਲਿੰਗ ਬਹੁਤ ਵਧੀਆ। ਮੇਰਾ ਫਾਈਨਲ ਮੈਚ ਬੋਲਿੰਗ 'ਚ ਥੋੜਾ ਜਿਹਾ ਵਧੀਆ ਨਹੀਂ ਗਿਆ, ਬੈਟਿੰਗ ਚਲੋ ਠੀਕ ਸੀਗਾ। ਬਾਕੀ ਓਵਰਆਲ ਸਾਰੀ ਟੀਮ ਬਹੁਤ ਵਧੀਆ, ਬੈਟਿੰਗ 'ਚ ਵੀ ਡੈਪਥ ਆ ਤੇ ਬੋਲਿੰਗ 'ਚ ਵੀ ਡੈਪਥ ਆ। ਤੇ ਉਸ ਤੋਂ ਬਿਨਾਂ ਜਿੰਨਾ ਵੀ ਟੂਰਨਾਮੈਂਟ ਕੋਈ ਵੀ ਮੈਚ ਖੇਡਦਾ ਤਾਂ ਕੋਈ ਵੀ ਬੰਦਾ ਜਿਹੜਾ ਵੀ ਟੀਮ ਦਾ ਹੈਗਾ, ਚਾਹੇ ਉਹ ਗਿਆਰ੍ਹਵਾਂ ਚਾਹੇ ਉਹ ਪਹਿਲਾ, ਸਾਰ ਇੱਕ ਬੰਦਾ ਜ਼ੋਰ ਲਾਉਂਦਾ ਤੇ ਜ਼ੋਰ ਲਾਏ ਖੇਡਦਾ। ਮੇ ਵੀ ਇਸ ਕਰਕੇ ਅਸੀਂ ਸ਼ਾਇਦ ਜਿੱਤ ਰਹੇ ਹਾਂ ਤੇ ਤਿੰਨੋਂ ਟੂਰਨਾਮੈਂਟ ਫਸਟ ਆ ਗਏ ਸਾਰੇ, ਕਿਉਂਕਿ ਇਹ ਟੀਮ ਗੇਮ ਆ, ਇੰਡੀਵਿਜੂਅਲ ਤਾਂ ਹੈ ਨਹੀਂ ਗੀ। ਜੇ ਟੀਮ ਜ਼ੋਰ ਲਾਊਗੀ ਤਾਂ ਹੀ ਟੀਮ ਜਿੱਤੂਗੀ। ਤੇ ਬਹੁਤ ਵਧੀਆ ਖੇਡੇ ਵੀਰੇ ਸਾਰੇ, ਸਾਰਿਆਂ ਨੂੰ ਮੁਬਾਰਕਬਾਦ ਤੇ ਆਉਣੇ ਵਾਲੇ ਟੂਰਨਾਮੈਂਟ 'ਚ ਵੀ ਬਹੁਤ ਵਧੀਆ ਖੇਡਣਾ।
ਤਾੜੀਆਂ ਬਈ, ਤਾੜੀਆਂ।
ਤੇ ਦੋਸਤੋ, ਤੁਹਾਨੂੰ ਦੱਸ ਦਈਏ, ਖੇਡਦੇ ਵੀ ਇਹ ਜ਼ੋਰ ਲਾ ਕੇ ਨੇ, ਪਿੰਡ 'ਚ ਵੀ ਇਹ ਵਧੀਆ ਪ੍ਰੈਕਟਿਸ ਕਰਦੇ ਰਹਿੰਦੇ ਨੇ, ਨਸ਼ੇ ਪੱਤਿਆਂ ਤੋਂ ਸਾਰੇ ਦੂਰ ਨੇ ਤੇ ਕੰਮਾਂ ਕਾਰਾਂ ਵਾਲੇ ਵੀ ਨੇ। ਦੋਸਤੋ, ਚਲੋ ਹੁਣ ਸਾਨੂੰ ਵੀ ਸ਼ਾਮ ਹੋ ਰਹੀ ਆ, ਦਿਓ ਇਜਾਜ਼ਤ, ਅਸੀਂ ਵੀ ਚੱਲੇ। ਸਤਿ ਸ੍ਰੀ ਅਕਾਲ ਜੀ। ਵੀਡੀਓ ਮਿੱਤਰੋ ਵਧੀਆ ਲੱਗੇ ਤੇ ਸ਼ੇਅਰ ਮਾਰ ਦਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸ਼ਾਬਾਸ਼।